ਲੁਧਿਆਣਾ ਵੋਟਾਂ ਦੀ ਗਿਣਤੀ ਦੀਆਂ ਖਬਰਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਪਰ ਗੋਦੀ মিডিਆ ਅੱਜ ਵੀ ਕਰਤੂਤਾ ਕਰ ਰਿਹਾ ਹੈ ਇਹ ਗੋਦੀ মিডিਆ ਪੰਜਾਬ ਚ ਵੀ ਹੈਗਾ ਪੰਜਾਬੀ ਗੋਦੀ মিডিਆ ਅੱਜ ਵੀ ਗੁੰਮਰਾਹ ਕਰ ਰਿਹਾ ਝੂਠ ਮਾਰ ਰਿਹਾ ਔਰ ਜਿਹੜੇ ਚੈਨਲ ਨੇ ਜਿਹੜੀ ਪਾਰਟੀ ਤੋਂ ਪੈਸੇ ਲਏ ਹੋਏ ਨੇ ਅੱਜ ਵੀ ਉਹ ਠੱਕੇ ਨਾਲ ਉਧਰ ਨੂੰ ਵੋਟਾਂ ਦਾ ਨਤੀਜਾ ਪੜਤੌਂਦਾ ਨਜ਼ਰ ਆ ਰਿਹਾ ਹੈ ਸੱਚ ਕੁਝ ਹੋਰ ਹੁੰਦਾ ਲੋਕਾਂ ਨੂੰ ਕੁਝ ਹੋਰ ਵਿਖਾਈ ਜਾਂਦੇ ਨੇ ਜਦੋਂ ਕਿ ਸ਼ਾਮ ਤੱਕ ਸੱਚ ਤਾਂ ਸਾਹਮਣੇ ਆਉਣਾ ਹੀ ਹੁੰਦਾ ਹੈ ਬਿੱਲੀ ਤਾਂ ਥੈਲੋਂ ਬਾਹਰ ਆ ਹੀ ਜਾਣੀ ਹੁੰਦੀ ਆ ਪਰ ਫਿਰ ਵੀ ਗੋਦੀ ਮੀਡੀਆ ਦੇ ਚੈਨਲ ਤੁਹਾਨੂੰ ਅੱਜ ਵੀ ਗੁੰਮਰਾਹ ਕਰ ਰਹੇ ਨੇ ਕਿਉਂਕਿ ਜਿਹੜੀ ਚੋਣ ਕਮਿਸ਼ਨ ਦੀ ਸਾਈਟ ਦੇ ਉੱਪਰ ਨਤੀਜਾ ਆ ਰਿਹਾ ਉਹ ਤਾਂ 99% ਲੋਕਾਂ ਨੇ ਵੇਖਦੇ ਨੇ ਨਾ ਵੇਖਣਾ ਆਉਂਦਾ ਹੁਣ ਹੈਰਾਨ ਕਰਨ ਵਾਲੀ ਗੱਲ ਕਿਹੜੀ ਹੈ ਪਹਿਲਾ ਤਾਂ ਹੈਰਾਨ ਕਰਨ ਵਾਲੀ ਗੱਲ ਕੋਈ ਨਹੀਂ ਹੈਗੀ ਕਿਉਂਕਿ ਜਿਹੜਾ ਨਤੀਜਾ ਪਹਿਲਾਂ ਹੀ ਪਤਾ ਸੀ ਉਹੀ ਆ ਰਿਹਾ ਹੈ ਦੂਜੇ ਤੇ ਤੀਜੇ ਨੰਬਰ ਦਾ ਜਿਹੜਾ ਨਤੀਜਾ ਹੈ ਉਹ ਲਾਜ਼ਮੀ ਹੈਰਾਨ ਕਰ ਰਿਹਾ ਹੈ ਪਰ ਪਹਿਲੇ ਨੰਬਰ ਤੇ ਜਿਹੜਾ ਪਾਰਟੀ ਆ ਰਹੀ ਹੈ ਉਹ ਹੈਰਾਨਗੀ ਵਾਲੀ ਗੱਲ ਹੀ ਕੋਈ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਦਾ ਸੰਜੀਵ ਅਰੋੜਾ ਪਹਿਲੇ ਨੰਬਰ ਤੇ ਆ ਰਿਹਾ ਤੇ ਉਹਨਾਂ ਦੀ ਸਰਕਾਰ ਆ ਉਹਨਾਂ ਨੇ ਹੀ ਪਹਿਲੇ ਨੰਬਰ ਤੇ ਆਉਣਾ ਸੀ ਅੱਜ ਤੱਕ ਜਦੋਂ ਵੀ ਜਿਮਣੀ ਚੋਣਾਂ ਦਾ ਨਤੀਜਾ ਆਉਂਦਾ ਹੈ ਦਾ ਜਿਹੜੀ ਪਾਰਟੀ ਦੀ ਪਹਿਲਾਂ ਤੋਂ ਸਰਕਾਰ ਹੁੰਦੀ ਆ ਉਹੀ ਪੰਜਾਬ ਦੇ ਵਿੱਚ ਜਿਮਣੀ ਚੋਣਾ ਜਿੱਤਦੀ ਰਹੀ ਆ ਕਿਉਂਕਿ ਉਸ ਪਾਰਟੀ ਦੇ ਹੱਥ 'ਚ ਹੀ ਪੁਲਿਸ ਹੁੰਦੀ ਆ ਅਫਸਰ ਹੁੰਦੇ ਨੇ ਸਾਰਾ ਤਾਣਾ ਬਾਣਾ ਉਹਨਾਂ ਦੇ ਹੱਥ 'ਚ ਹੁੰਦਾ ਤੇ ਫਿਰ ਜਿੱਦਾਂ ਲੁਧਿਆਣਾ ਦੇ ਵਿੱਚ ਪ੍ਰਚਾਰ ਕੀਤਾ ਸੀ ਆਮ ਆਦਮੀ ਪਾਰਟੀ ਨੇ ਉਸ ਹਿਸਾਬ ਨਾਲ ਇਹਨਾਂ ਨੇ ਜਿੱਤਣਾ ਸੀ ਕਿਉਂਕਿ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਸਾਹਿਬ ਤਾਂ ਸਿੱਧੀ ਧਮਕੀ ਦੇ ਗਏ ਸੀ ਲੁਧਿਆਣਾ 'ਚ ਗੁੱਸਾ ਨਾ ਕਰਿਓ ਕੀ ਨਹੀਂ ਬੋਲ ਕੇ ਗਏ ਉਹ ਕਹਿ ਕੇ ਗਏ ਸੀ ਵੀ ਜੇ ਲੁਧਿਆਣਾ ਵਾਲਿਆਂ ਨੇ ਕਿਸੇ ਹੋਰ ਪਾਰਟੀ ਨੂੰ ਜਿਤਾਤਾ ਤਾਂ ਫਿਰ ਉਹਨਾਂ ਦੇ ਕੰਮ ਨਹੀਂ ਹੋਣਗੇ ਕਿਉਂਕਿ ਸਰਕਾਰ ਤਾਂ ਸਾਡੀ ਆ ਮਤਲਬ ਸਿੱਧਾ-ਸਿੱਧਾ ਉਹਨਾਂ ਨੇ ਮਤਲਬ ਲੋਕਤੰਤਰ ਦੇ ਉਲਟ ਜਮਹੂਰੀਅਤ ਦੇ ਉਲਟ ਤੇ ਧੱਕੇਸ਼ਾਹੀ ਵਾਲੀ ਗੱਲ ਕੀਤੀ ਸੀ ਵੀ ਜੇਕਰ ਤੁਸੀਂ ਕਿਸੇ ਹੋਰ ਪਾਰਟੀ ਦਾ ਬੰਦਾ ਜਿਤਾਤਾ ਤੇ ਸਾਡੀ ਸਰਕਾਰ ਨੇ ਉਹਦੇ ਆਖੇ ਲੱਗ ਕੇ ਕੰਮ ਕੋਈ ਨਹੀਂ ਕਰਨਾ ਤਾਂ ਇਹੋ ਜੀਆਂ ਧਮਕੀਆਂ ਜ ਫਿਰ ਉਹਨਾਂ ਨੇ ਜਿੱਤਣਾ ਸੀ ਹੁਣ ਨਤੀਜਾ ਕੀ ਆ ਉਹ ਵੀ ਗੌਰ ਨਾਲ ਅਖੀਰ ਤੱਕ ਸੌਣ ਹੀ ਲਓ ਮਿੱਤਰੋ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਆ ਪਰ ਸਭ ਤੋਂ ਹੈਰਾਨ ਬੀਜੇਪੀ ਨੇ ਕੀਤਾ ਬੀਜੇਪੀ ਨੇ ਕੀਤਾ ਬੀਜੇਪੀ ਦੂਜੇ ਨੰਬਰ ਤੇ ਆ ਗਈ ਪਹਿਲੇ ਦੋ ਰਾਉਂਡਾਂ ਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਸੀ ਕਾਂਗਰਸ ਦੂਜੇ ਨੰਬਰ ਤੇ ਸੀ ਬੀਜੇਪੀ ਤੀਜੇ ਤੇ ਅਕਾਲੀ ਵਿਚਾਰੇ ਓ ਚੌਥੇ ਆ ਮੈਂ ਤਾਂ ਕਿਹਾ ਕਿਉਂਕਿ ਅਕਾਲੀਆਂ ਨੇ ਪੰਜਾਬ ਤੇ ਲਗਾਤਾਰ ਰਾਜ ਕੀਤਾ ਕਿੰਨੀ ਵਾਰ ਸਰਕਾਰ ਬਣਾਈ ਪਰ ਅੱਜ ਬੇੜਾ ਡੋਬੀ ਬੈਠੇ ਨੇ ਬਹੁਤ ਬੁਰੀ ਹਾਲਤਾਂ ਲੁਧਿਆਣੇ ਦੇ ਰਿਜ਼ਲਟ ਦੇ ਵਿੱਚ ਵੀ ਅਕਾਲੀ ਦਲ ਦੀ ਸੁਖਬੀਰ ਬਾਦਲ ਵਾਲੇ ਅਕਾਲੀ ਦਲ ਦੀ ਔਰ ਜਿਹੜਾ ਸਿਮਰਨਜੀਤ ਮਾਨ ਵਾਲਾ ਉਹਦੇ ਵਿਚਾਰੇ ਦਾ ਤਾਂ ਨਾ ਹੀ ਲਈਏ ਤੇ ਮੇਰੇ ਖਿਆਲ ਨਾਲ ਉਹਨਾਂ ਨੂੰ ਐ ਹੋਊਗਾ ਕਿ ਸਾਡੀ ਖਬਰ ਨਾ ਦਿਓ ਕਿਉਂਕਿ ਉਹਨਾਂ ਦਾ ਤਾਂ ਦੱਸਣ ਨਾਲ ਹੀ ਬੇਇੱਜ਼ਤੀ ਹੋ ਜਣੀ ਆ ਨੀਟੂ ਛਟਰਾਹ ਵਾਲੇ ਨਾਲੋਂ ਵੀ ਮਾੜੀ ਹਾਲਤ ਉਥੇ ਲੱਗ ਰਹੀ ਆ ਤਾਂ ਜਿਹੜੀ ਭਾਜਪਾ ਹੈ ਭਾਜਪਾ ਦਾ ਜੀਵਨ ਗੁਪਤਾ ਤੀਜੇ ਰਾਊਂਡ ਤੋਂ ਬਾਅਦ ਦੂਜੇ ਨੰਬਰ ਤੇ ਆ ਗਿਆ ਪਹਿਲਾਂ ਜਿਹੜਾ ਕਾਂਗਰਸ ਦਾ ਭਾਰਤ ਪੂਸ਼ਣ ਆਸ਼ੂ ਹੈ ਉਹ ਦੂਜੇ ਨੰਬਰ ਤੇ ਸੀ ਪਰ ਫਿਰ ਬੀਜੇਪੀ ਦਾ ਜੀਵਨ ਗੁਪਤਾ ਜਿਹੜਾ ਤੀਜੇ ਰਾਉਂਡ ਤੋਂ ਬਾਅਦ ਉਹ ਦੂਜੇ ਨੰਬਰ ਤੇ ਆ ਗਿਆ ਭਾਰਤ ਪੂਸ਼ਣ ਆਸ਼ੂ ਨੂੰ ਵੀ ਵਿਚਾਰੇ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਆ ਹੋਕ ਹੀ ਗਿਆ ਪਰ ਇਹ ਕੋਈ ਹੈਰਾਨੀ ਜਨਕ ਗੱਲ ਨਹੀਂ ਹੋਈ ਉਸ ਏਰੀਏ ਦੇ ਵਿੱਚ ਬੀਜੇਪੀ ਦਾ ਨੈਟਵਰਕ ਤੇ ਗੜ ਹੈਗਾ ਜਦੋਂ 2022 ਦੀਆਂ ਚੋਣਾਂ ਹੋਈਆਂ ਸੀ ਉਥੋਂ ਵੇਖ ਲਓ ਗੌਰ ਨਾਲ ਸੁਣਿਓ ਜਦੋਂ ਭਗਵੰਤ ਮਾਨ ਸਰਕਾਰ ਬਣੀ ਹੈ ਬਾਈਚ ਉਦੋਂ ਕੀ ਨਤੀਜਾ ਆਇਆ ਸੀ ਇਸ ਸੀਟ ਦਾ ਆਮ ਆਦਮੀ ਪਾਰਟੀ ਨੂੰ 40000 ਪਲੱਸ ਵੋਟ ਪਈ ਸੀ ਔਰ ਜਿਹੜੀ ਕਾਂਗਰਸ ਹੈ ਉਹਨੂੰ 32000 ਪਲੱਸ ਵੋਟ ਪਈ ਸੀ ਤੇ ਜਿਹੜੀ ਭਾਜਪਾ ਆ ਉਹਨੂੰ 28000 ਪਲੱਸ ਮਤਲਬ 29000 ਦੇ ਨੇੜੇ ਵੋਟ ਪਈ ਸੀ ਤੇ ਅਕਾਲੀ ਦਲ ਦਾ ਉਦੋਂ ਵੀ ਬੁਰਾ ਹਾਲ ਸੀ 10000 ਤੋਂ ਵੀ ਘੱਟ ਵੋਟਾਂ ਅਕਾਲੀ ਦਲ ਨੂੰ ਉਦੋਂ ਪਈਆਂ ਤੇ ਅੱਜ ਵੀ ਅਕਾਲੀ ਦਲ ਦਾ ਉਹੀ ਹਾਲ ਆ ਅਕਾਲੀ ਦਲ 'ਚ ਵੀ ਕਲੇਸ਼ ਇਸੇ ਕਰਕੇ ਪਿਆ ਹੋਇਆ ਵੀ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਕੰਮ ਨਹੀਂ ਚੱਲਣਾ ਇਹਨੂੰ ਪਾਸੇ ਕਰੋ ਪਰ ਅਕਾਲੀ ਦਲ ਦੇ ਕੁਝ ਬੰਦੇ ਨੂੰ ਐ ਲੱਗਦਾ ਵੀ ਬਾਦਲ ਪਰਿਵਾਰ ਤੋਂ ਬਿਨਾਂ ਤਾਂ ਅਕਾਲੀ ਦਲ ਨੂੰ ਕੋਈ ਚਲਾ ਹੀ ਨਹੀਂ ਸਕਦਾ ਤੇ ਇਸੇ ਕਰਕੇ ਬਾਰ-ਬਾਰ ਸੁਖਬੀਰ ਬਾਦਲ ਸੁਖਬੀਰ ਬਾਦਲ ਨੂੰ ਫਿਰ ਪ੍ਰਧਾਨ ਬਣਾਇਆ ਗਿਆ ਹੁਣ ਵੋਟਾਂ ਦੀ ਗਿਣਤੀ ਜਾਰੀ ਹੈ ਤੇ ਆਸ ਟਾਈਮ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਕਾਫੀ ਅੱਗੇ ਨੇ ਅੱਗੇ ਹੋਣਾ ਹੀ ਸੀ ਦੇਖੋ ਪਹਿਲਾ ਤਾਂ ਸਰਕਾਰ ਉਹਨਾਂ ਦੀ ਆ ਦੂਜੇ ਨੰਬਰ ਤੇ ਸੰਜੀਵ अरोड़ा ਕੋਈ ਆਮ ਬੰਦੇ ਨਹੀਂ ਗੇ ਐ ਨਾ ਸਮਝ ਲਿਓ ਵੀ ਆਮ ਆਦਮੀ ਪਾਰਟੀ ਵੱਲੋਂ ਖੜਿਆ ਤੇ ਸ਼ਾਇਦ ਉਹ ਆਮ ਹੋ ਗਏ ਸੰਜੀਵ अरोड़ा ਅਰਬਪਤੀ ਬੰਦੇ ਆ ਲੱਖਪਤੀ ਨਹੀਂ ਕਰੋੜਪਤੀ ਨਹੀਂ ਅਰਬਪਤੀ ਬੰਦੇ ਆ ਸੰਜੀਵ अरोड़ा ਉਹਨਾਂ ਨੇ ਆਪ ਜਦੋਂ ਵੇਰਵਾ ਦਿੱਤਾ ਚੋਣ ਕਮਿਸ਼ਨ ਨੂੰ ਤਾਂ ਸੈਂਕੜੇ ਕਰੋੜ ਤਾਂ ਉਹਨਾਂ ਨੇ ਖੁਦ ਮੰਨੇ ਮੇਰੇ ਕੋਲ ਹੈਗੇ ਆ ਪਰ ਹਜ਼ਾਰਾਂ ਕਰੋੜ ਦੀ ਸੰਪਤੀ ਆ ਉਹਦੇ ਕੋਲ ਤੇ ਫਿਰ ਭਾਈ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ ਵੇਖੋ মিডিਆ ਹੋਵੇ ਕੋਈ ਹੋਵੇ ਉਹ ਕਹਿੰਦੇ ਨੇ ਜਿਸ ਦੀ ਖਾਈਏ ਬਾਜਰੀ ਉਸ ਦੀ ਪਰਿਏ ਹਾਜ਼ਰੀ ਆ ਹੁਣ মিডিਆ ਅੱਜ ਕੀ ਕਰਦਾ ਪਿਆ মিডিਆ ਨੂੰ ਪਤਾ ਵੀ ਹੈ ਵੀ ਨਤੀਜਾ ਤਾਂ ਸਾਹਮਣੇ ਆਉਣਾ ਹੀ ਆ ਪਰ ਫਿਰ ਵੀ ਅੰਤ ਤੱਕ মিডিਆ ਜਿਹੜਾ ਉਹ ਕਹਿੰਦੇ ਨੇ ਜਿਸ ਦੀ ਖਾਈਏ ਬਾਜਰੀ ਉਸ ਦੀ ਪਰਿਏ ਹਾਜ਼ਰੀ ਤੇ ਹਾਜ਼ਰੀ ਪਰਦਾ ਪਿਆ ਜਿਹੜੇ ਗੋਦੀ মিডিਆ ਦੇ ਚੈਨਲਾਂ ਨੇ ਸਾਰੇ ਚੈਨਲ ਦੀ ਗੱਲ ਨਹੀਂ ਮੈਂ ਕਰਦਾ ਕਾਫੀ ਚੈਨਲ ਐਸੇ ਵੀ ਨੇ ਜਿਹੜੇ ਪੈਸੇ ਖਾ ਕੇ ਖਬਰਾਂ ਨਹੀਂ ਦਿੰਦੇ ਨਿਰਪੱਖਤਾ ਨਾਲ ਚੱਲਦੇ ਨਹੀਂ ਪਰ ਵਾਵਾ ਗਿੰਤੀ ਚੈਨਲ ਐਸੇ ਵੀ ਨੇ ਜਿਹੜੇ ਬਿਲਕੁਲ ਪੰਜਾਬੀ ਗੋਦੀ ਮੀਡੀਆ ਬਣੇ ਪਏ ਨੇ ਉਹਨਾਂ ਨੇ ਮੈਂ ਕਹਿ ਕਹਿ ਸਕਦਾ ਗੰਦ ਪਾਇਆ ਹੋਇਆ ਔਰ ਉਹ ਕੀ ਕਰ ਰਹੇ ਨੇ ਅੱਜ ਵੀ ਜਿਹੜੀ ਪਾਰਟੀ ਤੋਂ ਉਹਨਾਂ ਨੇ ਪੈਸੇ ਲਏ ਨੇ ਉਹ ਪਾਰਟੀ ਦੇ ਪੱਖ ਚ ਤੱਕੇ ਨਾਲ ਐਂ ਕਹਿ ਛੱਡਦੇ ਨੇ ਅਜੇ ਵੈਸੇ ਫਾਈਨਲ ਨਤੀਜਾ ਨਹੀਂਗਾ ਫਾਈਨਲ ਸ਼ਾਮ ਤੱਕ ਆਉਣਾ ਹੁਣ ਅਕਾਲੀ ਦਲ ਦਾ ਚੈਨਲ ਹੈ ਪੀਟੀਸੀ ਉਹਨੂੰ ਤੁਸੀਂ ਵੇਖ ਲਓ ਉਹਦੀ ਖਬਰ ਸੁਣ ਲੋ ਤੇ ਦੂਜੇ ਪਾਸੇ ਤੁਸੀਂ ਦਿੱਲੀ ਪੋਸਟਲਿਆਂ ਦੀ ਖਬਰ ਸੁਣ ਲੋ ਤੇ ਹੋਰ ਕਈ ਚੈਨਲ ਨੇ ਜਿਹੜੇ ਵਾਵਾ ਮੇਰੇ ਵਾਂਗ ਉੱਚੀ ਬੋਲ ਬੋਲ ਕੇ ਰੌਲਾ ਪਾਉਂਦੇ ਨੇ ਉਹਨਾਂ ਸਾਰਿਆਂ ਦੀਆਂ ਖਬਰਾਂ ਤੁਸੀਂ ਸੁਣ ਲੋ ਤੇ ਤੁਹਾਨੂੰ ਪਤਾ ਸਿੱਧਾ ਹੀ ਲੱਗ ਜਾਣਾ ਵੀ ਕਿਹੜਾ ਕਿਹੜੀ ਪਾਰਟੀ ਨਾਲ ਜੁੜਿਆ ਕਿਹਨੇ ਕਿੰਤੋਂ ਪੈਸੇ ਖਾਦੇ ਨੇ ਸੋ ਆਮ ਆਦਮੀ ਪਾਰਟੀ ਨੂੰ ਵੀ ਜਿੱਤਣ ਦੀ ਉਮੀਦ ਨਹੀਂ ਸੀ ਕਿਉਂਕਿ ਕਿਉਂਕਿ ਆਮ ਆਦਮੀ ਪਾਰਟੀ ਨੂੰ ਪਤਾ ਸੀ 2022 ਜਿਹੜੇ ਵਾਦੇ ਅਸੀਂ ਕੀਤੇ ਨੇ ਉਹ ਪੂਰੇ ਨਹੀਂ ਹੋਏ ਇਸੇ ਕਰਕੇ ਆਮ ਆਦਮੀ ਪਾਰਟੀ ਨੇ ਵੀ ਲੱਡਵਾਂ ਦੇ ਆਰਡਰ ਕੱਲ ਦੇ ਨਹੀਂ ਸੀ ਦਿੱਤੇ ਸਾਬ ਸੁੱਕੇ ਪਏ ਸੀ ਆਮ ਤੌਰ ਤੇ ਜਿਹੜੀ ਪਾਰਟੀ ਨੂੰ ਜਿੱਤਣ ਦੀ ਉਮੀਦ ਹੁੰਦੀ ਆ ਉਹ ਇੱਕ ਦਿਨ ਪਹਿਲਾਂ ਮਠਿਆਈ ਲੱਡਵਾ ਹਾਰਾਂ ਦੇ ਫੁੱਲਾਂ ਦੇ ਆਰਡਰ ਦੇ ਦਿੰਦੀ ਹੁੰਦੀ ਆ ਪਰ ਪਹਿਲੀ ਵਾਰ ਹੋਇਆ ਕਿ ਕਿਸੇ ਪਾਰਟੀ ਨੇ ਦਿੱਤੇ ਲੁਧਿਆਣੇ ਚ ਜੋ ਰਿਪੋਰਟ ਖਬਰਾਂ ਚ ਆ ਰਹੀ ਆ ਹਲਵਾਈਆਂ ਤੋਂ ਕਿਸੇ ਨੇ ਵੀ ਲੱਡਵਾਂ ਜਾਂ ਮਠਿਆਈ ਦਾ ਆਰਡਰ ਨਹੀਂ ਸੀ ਦਿੱਤਾ ਕਾਰਨ ਕਿਸੇ ਨੂੰ ਉਮੀਦ ਨਹੀਂ ਸੀ ਆਮ ਆਦਮੀ ਪਾਰਟੀ ਨੂੰ ਕਿਉਂ ਨਹੀਂ ਸੀ ਉਮੀਦ? ਇੱਕ ਸਵਾਲ ਆ। ਇਹਦਾ ਜਵਾਬ ਇਹ ਆ ਆਮ ਆਦਮੀ ਪਾਰਟੀ ਨੂੰ ਪਤਾ ਸੀ ਵੀ ਦਿੱਲੀ ਦੇ ਵਿੱਚ ਜਿਵੇਂ ਸਾਡੇ ਨਾਲ ਭੂਪੜਾਸ ਹੋਇਆ ਐਵੇਂ ਪੰਜਾਬ 'ਚ ਵੀ ਹੋ ਸਕਦਾ ਹੈ। ਦਿੱਲੀ 'ਚ ਜੇ ਕੇਜਰੀਵਾਲ ਨੂੰ ਲੋਕ ਹਰਾ ਸਕਦੇ ਆ, ਜੇ ਮਨੀਸ਼ ਸੋਧਿਆ ਨੂੰ ਹਰਾ ਸਕਦੇ ਆ ਤੇ ਸੁਨੀਲ ਰੋੜਾ ਫਿਰ ਕਿਹੜੇ ਬਾਗ ਦੀ ਮੂਲੀ ਐ। ਆਮ ਆਦਮੀ ਨੂੰ ਪਾਰਟੀ ਨੂੰ ਪਤਾ ਸੀ ਕਿ ਅਸੀਂ ਜਿਹੜੇ ਪੰਜ ਤਬਕਿਆਂ ਦੇ ਸਿਰ ਤੇ ਬਾਈਚ ਜਿੱਤੇ ਆ ਉਹ ਤਾਂ ਸਾਰੇ ਨਾਰਾਜ਼ ਨੇ। ਹੁਣ ਕਿਸਾਨ ਕਿਸਾਨਾਂ ਨੂੰ ਕਿਹਾ ਸੀ 5 ਮਿੰਟਾਂ ਚ ਸਾਰੀਆਂ ਫਸਲਾਂ ਤੇ ਐਮਐਸਪੀ ਨਹੀਂ ਦਿੱਤੀ ਕਿਸਾਨ ਨਾਰਾਜ਼ ਨੇ ਹੁਣ ਬੇਰੁਜ਼ਗਾਰਾਂ ਨੂੰ ਕਿਹਾ ਸੀ ਸਾਨੂੰ ਆ ਲੈੰਦਿਓ ਹਰੇ ਪੈਨ ਨਾਲ ਸਾਰਿਆਂ ਨੂੰ ਨੌਕਰੀਆਂ ਤੇ ਬੇਰੁਜ਼ਗਾਰੀ ਖਤਮ ਜਿਹੜੇ ਵਿਦੇਸ਼ਾਂ ਚ ਗਏ ਨੇ ਉਹ ਵਾਪਸ ਮੁੜ ਕੇ ਆਉਣਗੇ ਤੇ ਪੰਜਾਬ ਤੋਂ ਜਾਏਗਾ ਕੋਈ ਨਹੀਂ ਇਹ ਗੱਲਾਂ ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਰਹੇ ਪਰ ਉਦੋਂ ਬਾਅਦ ਕੀ ਹੋਇਆ ਇੱਥੋਂ ਬਾਹਰਲੇ ਦੇਸ਼ਾਂ ਤੋਂ ਜਾਣੇ ਉਵੇਂ ਜਾਰੀ ਰਹੇ ਸਗੋਂ ਗਿਣਤੀ ਵਧ ਗਈ ਉਧਰੋਂ ਕੋਈ ਨਹੀਂ ਮੁੜ ਕੇ ਆਇਆ 83 ਲੱਖ ਮੁੰਡੇ ਕੁੜੀਆਂ ਪੰਜਾਬ 'ਚ ਬੇਰੁਜ਼ਗਾਰ ਨੇ ਨੌਕਰੀ ਇਹਨਾਂ ਨੇ ਕਿੰਨਿਆਂ ਨੂੰ ਦਿੱਤੀ ਐ ਇਹ ਕਹਿੰਦੇ ਜੀ ਅਸੀਂ 50 ਹਜ਼ਾਰ ਨੌਕਰੀਆਂ ਦੇਤੀਆਂ ਇੰਨੀਆਂ ਤਾਂ ਸਾਡੇ ਤਿੰਨ ਥਾਂਾਂ 'ਚ ਕਾਲੀ ਕਾਂਗਰਸੀ ਵੀ ਦੇਹ ਛੱਡਦੇ ਸੀ ਕਿਉਂਕਿ ਜੇ ਸਰਕਾਰੀ ਮਹਿਕਮੇ ਥੋੜੇ ਬਹੁਤ ਚਲਾਉਣੇ ਨੇ ਤੇ ਜਿੰਨੇ ਕੁ ਬੰਦੇ ਰਿਟਾਇਰ ਹੋ ਜਾਂਦੇ ਨੇ ਉਹਨੇ ਇੱਕ ਤਾਂ ਰੱਖਣੇ ਪੈਂਦੇ ਨੇ ਸੋ ਬੇਰੁਜ਼ਗਾਰ ਨਰਾਜ ਔਰਤਾਂ ਸਾਰੀਆਂ ਨਰਾਜ ਨੇ ਕਿਉਂਕਿ ਉਹਨਾਂ ਦੀ ਵੋਟ ਲਈ ਸੀ ਹਜ਼ਾਰ ਰੁਪਈਆ ਮਹੀਨਾ ਦੇਣ ਦੀ ਗੱਲ ਕਰਕੇ ਨਹੀਂ ਦਿੱਤਾ ਚਵਾਨੀ ਨਹੀਂ ਦਿੱਤੀ ਤਾਂ ਫਿਰ ਔਰਤਾ ਪੈਣਾ ਬੀਬੀਆਂ ਸਾਰੀਆਂ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ ਇਸੇ ਤਰ੍ਹਾਂ ਕੱਚੇ ਮੁਲਾਜ਼ਮ ਕਿਹਾ ਸੀ ਪੱਕੇ ਕਰ ਦਿਆਂਗੇ ਨਹੀਂ ਕੀਤੇ ਉਹ ਨਾਰਾਜ਼ ਨੇ ਸਾਰੇ ਅੱਛਾ ਮਜ਼ਦੂਰ ਬੜੀ ਵੱਡੀ ਗਿਣਤੀ ਮਜ਼ਦੂਰਾਂ ਨੂੰ ਕਿਹਾ ਸੀ ਸਾਡੀ ਸਰਕਾਰ ਲਿਆਓ ਮੰਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵੇੜੇ 10-10 ਮਰਲਿਆਂ ਦੇ ਪਲਾਟ ਪੰਚਾਇਤੀ ਜ਼ਮੀਨਾਂ ਤੋਂ ਦੇ ਦਿਆਂਗੇ ਕਰ ਦਿਆਂਗੇ ਵਾਅਦਾ ਕਰ ਦਿਆਂਗੇ ਕੱਖ ਨਹੀਂ ਕੀਤਾ ਇਸ ਕਰਕੇ ਮਜ਼ਦੂਰ ਨਾਰਾਜ਼ ਨੇ हां ਪਹਿਲਾਂ ਵਾਲਿਆਂ ਤੋਂ ਵੀ ਨਰਾਜ ਸੀ ਲੋਕ ਇਸੇ ਕਰਕੇ ਉਹਨਾਂ ਦੀ ਬਾਟੀ ਮਾਜ ਕੇ ਤੋਰੇ ਸੀ ਆਮ ਆਦਮੀ ਪਾਰਟੀ ਨੇ ਵੀ ਨਰਾਜ ਕਰ ਲਏ ਸਾਰੇ ਤਬਕੇ ਪਿਛਲੇ 1.5 ਸਾਲ ਚ ਹੁਣ ਨਹੀਂ ਰਜਿਆਏ ਪਤੇ ਆਏ ਜਾਣੇ ਨਹੀਂ ਜਾਣੇ ਲੋਕ ਪਹਿਲਾਂ ਵਾਲੀ ਹਾਲਤ ਨਹੀਂ ਰਏ ਲੋਕ ਸਿਆਣੇ ਹੋ ਗਏ ਆਮ ਆਦਮੀ ਪਾਰਟੀ ਰੀਸ ਕਰ ਰਹੀ ਹੈ ਬਾਦਲ ਹੋ ਰਹਾ ਤੇ ਦੂਜੀਆਂ ਪਾਰਟੀਆਂ ਦੇ ਉਹਨਾਂ ਟਾਈਮਾਂ ਦੀ ਜਦੋਂ ਨਾ ਸੋਸ਼ਲ ਮੀਡੀਆ ਸੀ ਨਾ ਲੋਕ ਬਹੁਤਾ ਸੋਚਦੇ ਸਮਝਦੇ ਸੀ ਜਦੋਂ ਸਾਡੇ ਦਾਦਿਆਂ ਵਾਲੀ ਪੀੜ੍ਹੀ ਸੀ ਹੁਣ ਸਭ ਕੁਝ ਬਦਲ ਗਿਆ ਆਮ ਆਦਮੀ ਪਾਰਟੀ ਵੀ ਇੰਜ ਸੋਚ ਰਹੀ ਆ ਵੀ ਪਿਛਲੇ 1 ਸਾਲ ਚ ਆ ਕੇ ਆਪਾਂ ਆ ਕਰ ਦਾਂਗੇ ਵਾਹ ਕਰ ਦਾਂਗੇ ਪਰ ਇੰਜ ਨਹੀਂ ਹੋਣਾ ਤੋਂ ਅੱਜ ਲੁਧਿਆਣਾ ਦੇ ਵਿੱਚ ਪੰਜਵਾਂ ਰਾਉਂਡ ਇਸ ਵਕਤ ਸ਼ੁਰੂ ਹੋ ਚੁੱਕਾ ਹੈ ਪੰਜਵੇਂ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਆ ਇਹ ਕੋਈ ਹੈਰਾਨੀ ਜਨਕ ਗੱਲ ਨਹੀਂ ਇਹਨਾਂ ਨੇ ਹੀ ਜਿੱਤਣਾ ਸੀ ਸਰਕਾਰ ਉਹਨਾਂ ਦੀ ਆ ਕੰਟਰੋਲ ਸਾਰਾ ਉਹਨਾਂ ਦੇ ਹੱਕ ਚ ਦੂਜੇ ਪਾਸੇ ਕਾਂਗਰਸ ਜਿਹੜੀ ਆ ਉਹਦੇ ਤੱਕ ਘਰ ਦੇ ਪੇਤੀ ਲੰਕਾ ਢਾਉਣ ਲੱਗੇ ਹੋਏ ਸੀ ਕਾਂਗਰਸ ਦੇ ਵੱਡੇ ਲੀਡਰਾਂ ਨੇ ਆਸ਼ੂ ਨੂੰ ਹਰਾਉਣ ਲਈ ਜ਼ੋਰ ਲਾਇਆ ਇਹਦੀਆਂ ਰਿਕਾਰਡਿੰਗਾਂ ਇਹ ਚੁੱਕੀਆਂ ਨੇ ਔਰ ਰਾਜੇ ਵੜਿੰਗ ਪ੍ਰਧਾਨ ਹੈ ਕਾਂਗਰਸ ਦਾ ਨਹੀਂ ਵੜਿਆ ਅਗਲਾ ਉੱਥੇ ਜੱਜ ਨਾਲ ਆਸ਼ੂ ਨੇ ਰਾਜੇ ਵੜਿੰਗ ਨੂੰ ਹਰਾਉਣ ਲਈ ਜ਼ੋਰ ਲਾਇਆ ਸੀ ਤੇ ਆਸ਼ੂ ਨੂੰ ਹਰਾਉਣ ਲਈ ਰਾਜੇ ਵੜਿੰਗ ਨੇ ਲਾਇਆ ਤੇ ਚਰਚਾ ਇਹ ਆਉਣ ਵਾਲੇ ਦਿਨਾਂ 'ਚ ਆਸ਼ੂ ਵੀ ਭਾਜਪੀ 'ਤੇ ਜਾ ਸਕਦੇ ਨੇ ਤੇ ਜਾ ਹੀ ਸਕਦੇ ਨੇ ਕਿਹੜਾ ਕਿਸੇ ਵਿਚਾਰਤਾ ਰਾਜਾ ਸਿਧਾਂਤ ਨਾਲ ਖੜੇ ਨੇ ਜੁੜੇ ਨੇ ਜੇਕਰ ਕੈਪਟਨ ਅਮਰਿੰਦਰ ਜਾ ਸਕਦਾ ਜੇਕਰ ਸੁਨੀਲ ਜਾਖੜ ਜਾ ਸਕਦਾ ਜੇਕਰ ਮਨਪ੍ਰੀਤ ਬਾਦਲ ਜਿਹੜਾ ਗਾਲਬ ਦੇ ਛੇਰ ਪੜਦਾ ਹੁੰਦਾ ਸੀ ਉਹ ਜਾ ਸਕਦਾ ਫਿਰ ਭਾਰਤ ਪੁਛਣਾ ਸ਼ੂਵੀ ਜਾ ਸਕਦਾ ਹੈ ਪਿਆਰਿਓ ਇਸ ਵਕਤ ਵੋਟਾਂ ਦੀ ਗਿਣਤੀ ਦਾ ਜੋ ਨਤੀਜਾ ਆ ਰਿਹਾ ਉਹਦੇ ਮੁਤਾਬਕ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਦੂਜੇ ਨੰਬਰ ਤੇ ਫਿਰ ਬੀਜੇਪੀ ਤੀਜੇ ਚਲੀ ਗਈ ਆ ਤੇ ਦੂਜੇ ਤੇ ਫਿਰ ਕਾਂਗਰਸ ਆ ਗਈ ਹੈ ਤੇ ਚੌਥੇ ਤੇ ਅਕਾਲੀ ਦਲ ਹੈ ਅਕਾਲੀ ਦਲ ਦੀ ਹਾਲਤ ਬੁਰੀ ਹੈ ਹੁਣ ਇਹ ਵੀ ਕਿਹਾ ਜਾ ਸਕਦਾ ਹੈ ਵੀ ਅਕਾਲੀ ਦਲ ਦਾ ਜਿਹੜਾ ਉਹ ਇਹ ਏਰੀਆ ਨਹੀਂ ਸੀ ਪਰ ਤੁਸੀਂ ਦੇਖ ਲਓ 2027 ਦੀਆਂ ਵੋਟਾਂ ਆਉਣ ਵਾਲੀਆਂ ਕਾਲੀ ਦਲ ਨੇ ਕੋਈ ਬਹੁਤੀ ਵਧੀਆ ਪਰਫਾਰਮੈਂਸ ਨਹੀਂ ਕਰ ਪਾਉਣੀ ਕਾਲੀ ਦਲ ਤੋਂ ਲੋਕ ਬਹੁਤ ਪਿੱਛੇ ਨੇ ਸੁਖਬੀਰ ਬਾਦਲ ਨੇ ਜਿੰਮੇ ਕਾਲ ਤਖਤ ਤੇ ਜਾ ਕੇ ਗਲਤੀਆਂ ਮੰਨੀਆਂ ਨੇ ਉਹ ਅਸਲ 'ਚ ਲੋਕਾਂ ਨੂੰ ਲੱਗਾ ਵੀ ਗਲਤੀਆਂ ਨਹੀਂ ਸੀ ਉਹ ਗੁਨਾਹ ਸੀ ਵੱਡੀ ਗਿਣਤੀ ਨੂੰ ਲੱਗਾ ਲੋਕਾਂ ਨੂੰ ਕਿ ਉਹ ਗੁਨਾਹਾਂ ਦੀ ਮਾਫੀ ਨਹੀਂ ਸੀ ਮਿਲਣੀ ਚਾਹੀਦੀ ਤੇ ਜਿੰਨੀ ਕਿ ਸਜ਼ਾ ਦਿੱਤੀ ਗਈ ਲੋਕਾਂ ਨੇ ਕਿਹਾ ਕਿ ਉਹ ਸਜ਼ਾ ਘੱਟ ਸੀ ਹੁਣ ਅੱਜ ਇਸ ਨਤੀਜੇ ਬਾਰੇ ਤੁਸੀਂ ਕੀ ਕਹੋਗੇ 2027 ਦੇ ਲਈ ਇਹਨਾਂ ਵੋਟਾਂ ਨੂੰ ਕੁਝ ਚੈਨਲ ਜਿਹੜਾ ਉਹ ਸੈਮੀਫਾਈਨਲ ਕਹਿ ਰਹੇ ਸੀ ਬਿਲਕੁਲ ਗਲਤ ਬਿਲਕੁਲ ਗਲਤ ਝੂਠ ਆਏ ਜਿਹੜੇ ਵਿਦਵਾਨ ਵੀ ਇਹਨੂੰ ਸੈਮੀਫਾਈਨਲ ਕਹਿ ਰਹੇ ਹਨ ਇਹ ਕਿਵੇਂ ਹੋ ਸਕਦਾ ਸੈਮੀਫਾਈਨਲ ਪੂਰੇ ਪੰਜਾਬ ਦੀਆਂ ਵੋਟਾਂ ਨੂੰ ਕਿਸੇ ਇੱਕ ਸ਼ੀਟ ਨਾਲ ਕਿਵੇਂ ਜੋੜਿਆ ਜਾ ਸਕਦਾ ਬਿਲਕੁਲ ਝੂਠੇ ਵਿਸ਼ਲੇਸ਼ਣ ਜੇਕਰ ਆ ਦੇਸੀ ਭਾਸ਼ਾ ਚ ਮੇਰੇ ਆ ਕੋ ਬੋਲੀਏ ਕਈ ਲੋਕ ਕਹਿੰਦੇ ਨੇ ਇਹ ਅਣਪੜ੍ਹੇ ਤੇ ਜਿਹੜੇ ਮੂੰਹ ਦੇ ਘੇਰ ਬਦਲ ਬਦਲ ਬੋਲਦੇ ਨੇ ਉਹਨਾਂ ਨੂੰ ਕਹਿੰਦੇ ਨੇ ਪੜਿਆ ਲਿਖਿਆ ਭਾਵੇਂ ਮੇਰੇ ਵਰਗੇ ਨੇ ਪੀ ਐਚ ਡੀ ਕੀਤੀ ਹੋਵੇ ਤੇ ਉਹ ਜਿਹੜਾ ਘੇਰ ਬਦਲ ਬਦਲ ਬੋਲਦਾ ਹੈ ਉਹ ਭਾਵੇਂ میٹرਕ ਪਾਸ ਹੋਵੇ ਪਤਾ ਉਹਨੂੰ ਨਾ ਸੁਤਾ ਹੋਵੇ ਕੁਛ ਬਸ ਉਹ ਜਿਹੜੇ ਹੌਲੀ ਹੌਲੀ ਜਿਹਾ ਬੋਲਦੇ ਨੇ ਵੇਖੋ ਜੀ ਐਦਾਂ ਹੁੰਦਾ ਹੈਗਾ ਉਹਨਾਂ ਨੂੰ ਲੋਕ ਐ ਸਮਝਦੇ ਨੇ ਵੀ ਇਹ ਵੱਡੇ ਵਿਦਵਾਨ ਨੇ ਪਰ ਨਹੀਂ ਸੈਮੀ ਫਾਈਨਲ ਹੈ ਨਹੀਂਗਾ ਬਿਲਕੁਲ ਨਹੀਂ ਹੈਗਾ ਇੱਕ ਸੀਟ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਉਹਨਾਂ ਨੇ ਜਿਤਨਾ ਹੀ ਜਿਤਨਾ ਸੀ ਫਿਰ ਉਹਨਾਂ ਨੇ ਕੈਂਡੀਡੇਟ ਜਿਹੜਾ ਖੜਾ ਕੀਤਾ ਉਹ ਕੋਈ ਆਮ ਆਦਮੀ ਨਹੀਂ ਸੀ ਉਹ ਕੈਂਡੀਡੇਟ ਕਰੋੜਾ ਅਰਬਾ ਪਤੀ ਸੀ ਜਿਤਨਾ ਹੀ ਜਿਤਨਾ ਸੀ ਉਹ ਬੇਲੀਓ ਫਿਰ ਕਹਿੰਨਾ ਜਿੱਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ ਸੰਜੀਵ अरोड़ा ਨੂੰ ਲੋਕ ਕਹਿੰਦੇ ਧਾਨੀ ਬੜਾ ਉਹ ਇੱਕ ਭਗਵੰਤ ਮਾਨ ਦੀ ਸਕਿੱਟ ਮੈਨੂੰ ਯਾਦ ਆਈ ਹੈ ਤੋਂ ਤੁਸੀਂ ਸੁਣੀ ਹੋਣੀ ਆ ਉਹ ਕਹਿੰਦਾ ਵੀ ਪਿੰਡ ਦੀ ਸੱਤ ਚ ਬੰਦੇ ਬੈਠੇ ਤੇ ਉਹ ਕਹਿੰਦੇ ਵੀ ਆਪਣੇ ਪਿੰਡ ਦਾ ਯਾਰ ਜਿਹੜਾ ਫਲਾਣਾ ਸਿਓ ਹੈਣਾ ਉਹਦੀ ਮੁੱਛ ਐਨੀ ਕੁੰਡੀ ਹੈ ਵੀ ਉਹਦੀ ਮੁੱਛ ਤੇ ਨਿੰਬੂ ਖੜਦਾ ਤੇ ਕਹਿੰਦਾ ਉਥੇ ਆ ਗਿਆ ਝੰਡਾ ਅਮਲੀ ਤੇ ਝੰਡਾ ਅਮਲੀ ਕਹਿੰਦਾ ਵੀ ਗੱਲ ਸੁਣੋ ਭਾਈ ਉਹਦੇ ਪਿੰਡ ਦੀ ਨਿਆਈ ਦੇ ਨਾਲ 50 ਕਿੱਲੇ ਲੱਗਦੇ ਨੇ ਇਹ ਭਾਈ ਕਿੱਲੇ ਖੜਾਉਂਦੇ ਆ ਮੁੱਛ ਤੇ ਨਿੰਬੂ ਉਹਦੇ ਨਿਆਈਂ ਵਾਲੇ 50 ਕਿੱਲੇ ਮੇਰੇ ਨਾਲ ਲਵਾਓ ਤੇ ਮੇਰੀ ਮੁੱਛ ਤੇ ਭਾਵੇਂ ਖਰਬੂਜੇ ਖੜਾਈ ਜਾਏ ਉਹ ਗੱਲ ਠੀਕ ਐ ਸੰਜੀਵ अरोड़ा ਦੀ ਕੈਂਪੇਨ ਪੈਸੇ ਨੇ ਕੀਤੀ ਐ ਜਿਹੜੀਆਂ ਖਬਰਾਂ ਆਈਆਂ ਸੀ ਵੋਟਾਂ ਪੈਣ ਤੋਂ ਇੱਕ ਦਿਨ ਪਹਿਲਾਂ ਜਦੋਂ ਖਬਰਾਂ ਚ ਆਇਆ ਇੱਥੇ ਜਿਹੜੇ ਆ ਉਹ ਰਾਸ਼ਨ ਦੇ ਪੈਕਟ ਗਰੀਬਾਂ ਨੂੰ ਵੰਡੇ ਜਾ ਰਹੇ ਆ ਇੱਥੇ ਦੀ ਜਿਹੜੇ ਬੈਗ ਆ ਕਤਾਬਾ ਕਾਪੀਆਂ ਵਾਲੇ ਉਹ ਬੱਚਿਆਂ ਨੂੰ ਵੰਡੇ ਜਾ ਰਹੇ ਆ ਇਹ ਕੀ ਸੀ ਇਹ ਵੋਟਾਂ ਖਰੀਦਣ ਦੇ ਤਰੀਕੇ ਸੀ ਤੇ ਸਿੱਧੇ ਪੈਸੇ ਪਤਾ ਨਹੀਂ ਕਿੰਨਿਆਂ ਨੂੰ ਕਿਵੇਂ-ਕਿਵੇਂ ਵੰਡੇ ਗਏ ਇਹਦਾ ਕਿਸੇ ਨੂੰ ਪਤਾ ਭਾਈ ਵੇਖੋ ਅਮੀਰ ਦੂਜੇ ਵੀ ਨਹੀਂ ਹੁਣ ਕੋਈ ਕਹੇਗਾ ਆਸ਼ੂ ਕਿਹੜਾ ਗਰੀਬ ਹੈ ਹੁਣ ਕੋਈ ਕਹੇਗਾ ਕਿ ਉਹ ਜਿਹੜਾ ਜੀਵਨ ਗੁਪਤਾ ਭਾਜਪਾ ਦਾ ਉਹ ਕਿਹੜਾ ਗਰੀਬ ਹੈ ਕਾਲੀਦਾਲਾ ਦਾ ਭਰਾਓ ਜਿਹਦੀ ਸਰਕਾਰ ਹੁੰਦੀ ਹੈ ਨਾ ਉਹਦੇ ਕੋਲ ਮੌਕੇ ਤੇ ਸਾਧਨ ਵੱਧ ਹੁੰਦੇ ਨੇ ਤੇ ਜਿਨ੍ਹਾਂ ਦੀ ਸਰਕਾਰ ਨਹੀਂ ਹੁੰਦੀ ਹੋਨਰ ਦਾ ਪੁਲਸਪ ਐ ਨੱਪ ਕੇ ਰੱਖਦੀ ਐ ਸੋ ਆਹ ਕੁਛ ਹੁੰਦਾ ਹੁਣ ਪਿਛਲੀਆਂ ਪਾਰਟੀਆਂ ਦੀਆਂ ਸਰਕਾਰਾਂ ਵੇਲੇ ਵੀ ਇਹ ਕੁਛ ਚੱਲਦਾ ਰਿਹਾ ਹੁਣ ਵੀ ਹੋਣਾ ਹੀ ਸੀ ਚੋਣ ਕਮਿਸ਼ਨ ਜੀ ਚੋਣ ਕਮਿਸ਼ਨ ਜੀ ਕਿੱਥੇ ਰਹਿੰਦੇ ਜੇ ਜਿਹੜੀਆਂ ਗੱਲਾਂ ਲੋਕਾਂ ਨੂੰ ਪਤਾ ਲੱਗ ਜਾਂਦੀਆਂ ਉਹ ਆਪ ਜੀ ਨੂੰ ਕਿਉਂ ਨਹੀਂ ਲੱਗਦੀਆਂ ਚੋਣ ਕਮਿਸ਼ਨ ਜੀ ਤੁਸੀਂ ਹੁਣ ਤੱਕ ਕਿੰਨੇ ਕ ਵਿਅਕਤੀਆਂ ਤੇ ਲੀਡਰਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਚੋਣਾਂ ਲੜਨ ਤੋਂ ਮਨਾ ਕੀਤਾ ਸਾਰੀਆਂ ਵੋਟਾਂ ਜਦੋਂ ਆ ਗਿੱਦੜਵਾਂਚ ਚੋਣ ਹੋਈ ਸੀ 3 ਮਹੀਨੇ ਪਹਿਲਾਂ ਜਦੋਂ 4 ਜਿਮਨੀ ਚੋਣਾਂ ਹੋਈਆਂ ਨੇ ਉਦੋਂ ਕੀ ਹੋਇਆ ਉਥੇ ਮਨਪ੍ਰੀਤ ਬਾਦਲ ਦੇ ਉੱਪਰ ਵੀ ਚੋਣ ਜਾਬਤੇ ਦੀ ਲੰਘਣਾ ਦੀ ਵੀਡੀਓ ਆਈ ਡਿੰਪੀ ਢਿਲਾਉਂਦੀ ਵੀ ਆਈ ਦੂਜੀਆਂ ਪਾਰਟੀਆਂ ਦੀਆਂ ਵੀ ਆਈਆਂ ਕਾਰਵਾਈ ਕੀਦੇ ਤੇ ਚੋਣ ਕਮਿਸ਼ਨ ਨੇ ਕੀਤੀ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ ਕਿ ਚੋਣ ਕਮਿਸ਼ਨ ਨੇ ਅੱਜ ਤੱਕ ਕੋਈ ਕਾਰਵਾਈ ਕੀਤੀ ਇੱਥੇ ਕੀ ਕਾਰਵਾਈ ਕਰਦਾ ਚੋਣ ਕਮਿਸ਼ਨ ਪਤਾ ਪੁੱਤਾ ਮੈਨੂੰ ਤਾਂ ਨਹੀਂ ਲੱਗਾ ਕਦੇ ਤੁਹਾਨੂੰ ਲੱਗਾ ਹੋਵੇ ਮੈਨੂੰ ਜ਼ਰੂਰ ਦੱਸ ਦਿਓ ਫਿਰ ਆਪਾਂ ਉਵੇਂ ਬੋਲ ਲਿਆ ਕਰਾਂਗੇ ਤੇ ਤੁਸੀਂ ਕੀ ਸਮਝਦੇ ਹੋ ਬਹੁਤ ਮਿਹਰਬਾਨੀ